ਹਾਂਜੀ, ਬਹੁਤ ਸੋਹਣੇ ਸੂਟ ਆਏ ਨੇ ਜੀ ਕੈਮਰਿਕ ਦੇ ਵਿੱਚ, ਆਲ ਓਵਰ ਪੰਜ ਮੀਟਰ ਸੂਟ ਆਊਗਾ। ਪ੍ਰਿੰਟ ਦੇਖੋ ਜੀ, ਬਹੁਤ ਸੋਹਣੇ ਬੀਬਾ ਦੇ ਪ੍ਰਿੰਟ ਆਏ ਨੇ ਜੀ। ਫਰਸਟ ਇਹ ਵਾਈਨ ਕਲਰ ਦੇ ਵਿੱਚ ਆਊਗਾ। ਦੇਖੋ ਜੀ, ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ ਇਹ, ਚਾਰ ਕਲਰ ਨੇ ਇਹਦੇ ਵਿੱਚ। ਨੈਕਸਟ ਦੇਖੋ ਜੀ, ਕਾਫੀ ਕਲਰ ਆਊਗਾ। ਕਾਫੀ ਕਲਰ ਆ ਗਿਆ। ਦੇਖੋ ਜੀ, ਬਹੁਤ ਸੋਹਣੇ ਕਲਰ ਆਏ ਨੇ, ਬਹੁਤ ਸੋਹਣੇ ਸੂਟ ਨੇ। ਆਲ ਓਵਰ ਪੰਜ ਮੀਟਰ ਸੂਟ ਹੈ, ਪਿਓਰ ਕੈਮਰਿਕ ਕਾਟਨ ਦਾ ਜੀ, pure cambric. Navy blue colour ਆ ਗਿਆ ਦੇਖੋ ਜੀ। ਨੈਕਸਟ ਆਊਗਾ ਗ੍ਰੀਨ। ਚਾਰ ਕਲਰ ਨੇ ਜੀ। ਸਿਰਫ ਪ੍ਰਾਈਸ ਪੰਜ ਸੌ ਰੱਖਿਆ ਜੀ ਆਪਣੇ। ਮਾਰਕੀਟ ਦੇ ਵਿੱਚ ਸੱਤ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਪੰਜ ਮੀਟਰ, ਇਹ ਵਿਦਆਊਟ ਦੁਪੱਟਾ ਹੁੰਦਾ ਜੀ। ਆਪਣੇ ਕੋਲ ਸਿਰਫ ਪੰਜ ਸੌ ਰੁਪਏ ਦੇ ਵਿੱਚ ਸੇਲ ਲੱਗੀ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਕਲਰ ਦੇਖੋ ਜੀ, ਇੱਕ ਡਿਜ਼ਾਈਨ ਦੇ ਵਿੱਚ ਇਹ ਆਊਗਾ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਗ੍ਰੀਨ ਕਲਰ ਦੇ ਵਿੱਚ ਆ ਗਿਆ ਜੀ। ਇਹਦੇ ਵਿੱਚ ਨੈਕਸਟ ਆਊਗਾ ਕਾਫੀ ਕਲਰ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ। ਕਾਫੀ ਕਲਰ ਆ ਗਿਆ ਦੇਖੋ ਜੀ। ਨੈਕਸਟ ਮਹਿਰੂਨ ਕਲਰ ਆਊਗਾ ਜੀ। ਬਹੁਤ ਸੋਹਣੇ ਕਲਰ ਨੇ। ਨੈਕਸਟ ਮਹਿਰੂਨ ਆਊਗਾ। ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਆਫਰ ਪ੍ਰਾਈਸ ਇਹਨਾਂ ਤੇ ਸਿਰਫ ਜੀ ਪੰਜ ਸੌ ਰੁਪਏ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ। ਨੇਵੀ ਆ ਗਿਆ, ਵਾਈਨ ਆ ਗਿਆ ਦੇਖੋ ਜੀ, ਗ੍ਰੀਨ ਆ ਗਿਆ ਦੇਖੋ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਨੇ। ਅੰਬੀ ਦਾ ਪ੍ਰਿੰਟ ਹੈ ਬਰੀਕ ਜਿਹਾ ਤੇ ਬਲੈਕ ਕਲਰ ਆ ਗਿਆ। ਦੇਖੋ ਜੀ, ਕਿੰਨੇ ਸੋਹਣਾ ਪ੍ਰਿੰਟ ਲੱਗ ਰਿਹਾ ਦੇਖੋ। ਪੰਜ ਮੀਟਰ ਸੂਟ ਹੈ ਜੀ, ਸਿਰਫ ਪੰਜ ਸੌ ਰੁਪਏ ਦਾ। ਨੇਵੀ ਕਲਰ ਆ ਗਿਆ ਦੇਖੋ ਜੀ। ਓਪਨ ਕਰਕੇ ਦਿਖਾਉਣਾ ਤੁਹਾਨੂੰ ਜੀ। ਸਿਰਫ ਪੰਜ ਸੌ ਰੁਪਏ ਦਾ ਸੂਟ ਮਿਲੂਗਾ। ਇਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ ਜੀ। ਆਲ ਓਵਰ ਪੰਜ ਮੀਟਰ ਸੂਟ ਦੇਖੋ, ਪ੍ਰਿੰਟ ਦੇਖੋ ਜੀ, ਬਰੀਕ ਬੂਟਿਆ ਪ੍ਰਿੰਟ ਆ ਗਿਆ, ਕਿੰਨਾ ਸੋਹਣਾ ਲੱਗ ਰਿਹਾ ਦੇਖੋ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ, ਵਾਈਨ, ਬਲੈਕ। ਨੈਕਸਟ ਇਹਦੇ ਵਿੱਚ ਇੱਕ ਡਿਜ਼ਾਈਨ ਇਹ ਆਊਗਾ ਜੀ। ਨੈਕਸਟ ਡਿਜ਼ਾਈਨ ਇਹਦੇ ਵਿੱਚ ਇਹ ਆਊਗਾ ਦੇਖੋ। ਚਾਰ ਕਲਰ ਇਹਦੇ ਵਿੱਚ ਆਉਣਗੇ ਦੇਖੋ ਜੀ, ਜਿਹੜੇ ਤੁਹਾਨੂੰ ਕਲਰ ਦਿਖਾਏ ਨੇ, ਜਿਵੇਂ ਮੈਂ ਵਾਈਨ, ਮਹਿਰੂਨ, ਕਾਫੀ ਆ ਗਿਆ ਜੀ, ਕਾਫੀ ਆ ਗਿਆ ਦੇਖੋ, ਗ੍ਰੀਨ ਆ ਗਿਆ ਇਹਦੇ ਵਿੱਚ ਤੇ ਚਾਰ ਕਲਰ ਨੇ, ਇੱਕ ਨੇਵੀ ਇਹਦੇ ਵਿੱਚ। ਚਾਰ ਕਲਰ ਇਹਦੇ ਵਿੱਚ ਆਉਣਗੇ ਜੀ। ਪੰਜ ਮੀਟਰ ਸੂਟ।